ਬੁੱਧਵਾਰ ਨੂੰ ਚੰਡੀਗੜ੍ਹ 'ਚ ਮੀਡੀਆ ਨਾਲ ਮੁਖਾਤਿਬ ਹੁੰਦਿਆਂ ਹੋਇਆਂ ਸੁਖਬੀਰ ਜਿੱਥੇ ਮੀਡੀਆ ਤੇ ਲਗਾਤਾਰ ਇਲਜ਼ਾਮ ਸਿੱਟ ਰਹੇ ਸਨ, ਉੱਥੇ ਭਾਜਪਾ ਦੇ ਨਾਲ ਅਕਾਲੀ ਦਲ ਦੇ ਰਿਸ਼ਤੇ ਨੂੰ ਸਮਝਾਉਂਦਿਆਂ ਸਮਝਾਉਂਦਿਆਂ ਸੁਖਬੀਰ ਇੰਨੇ ਕੁ ਭਾਵੁਕ ਹੋ ਗਏ ਕਿ ਗਾਲ ਕੱਢ ਬੈਠੇ।
But you may try as much, ਸਾਡੇ 'ਚ ਕੋਈ ਰਿਫਟ ਨਹੀਂ ਹੈ, ਨਾ ਰਹਿਣੀ ਹੈ। ਆਹ ਰਿਲੇਸ਼ਨਸ਼ਿਪ ਅੱਜ ਦੀ ਨਹੀਂ ਹੈ। ਮੈਂ ਕਮਲ ਸ਼ਰਮਾ ਨਾਲ ਅੱਜ ਵੀ ਗੱਲ ਹੋਈ ਹੈ, ਹੁਣੀ ਮੀਟਿੰਗ 'ਚ ਵੀ ਸੀ।
ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਸੁਖਬੀਰ ਨੇ ਜਨਤਕ ਤੌਰ ਤੇ ਗਾਲ ਕੱਢੀ ਹੋਵੇ। ਇਸ ਤੋਂ ਪਹਿਲਾਂ ਲੋਕ ਸਭਾ ਚੋਣਾਂ ਦੌਰਾਨ ਫਰੀਦਕੋਟ 'ਚ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਹੋਇਆਂ ਡਿਪਟੀ ਸੀਐਮ ਗਾਲ ਕੱਢ ਬੈਠੇ ਸਨ।
ਨਹੀਂ ਹੈ। ਇਹ ਜੇ ਬਹਾਦਰ ਅਕਾਲੀ ਦਲ ਦੇ ਸੂਰਮੇ ਵਰਕਰ ਹੈ, ਤੁਸੀਂ ਭਾਵੇਂ ਕਿਤੇ ਮਰਜ਼ੀ ਦਿਨ ਰਾਤ ਭੇਜ ਦਿਓ, ਕੁਛ ਮਰਜ਼ੀ ਕੰਮ ਕਰਾ ਲਿਓ, ਪਾਰਟੀ ਵਾਸਤੇ ਅੱਖਾਂ ਮੀਚ ਕੇ ਅੱਗੇ ਹੋ ਜਾਂਦੇ ਆ।
ਦੋਹਾਂ ਮਾਮਲਿਆਂ 'ਚ ਇਹ ਤਾਂ ਸਾਫ਼ ਹੋ ਗਿਆ ਹੈ ਕਿ ਛੋਟੇ ਬਾਦਲ ਸਾਹਿਬ ਵੈਸੇ ਤਾਂ ਜ਼ੁਬਾਨ ਦੇ ਕਾਫੀ ਸ਼ਾਲੀਨ ਨੇ, ਬਸ ਪਾਰਟੀ ਵਰਕਰਾਂ ਅਤੇ ਸਹਿਯੋਗੀਆਂ ਦੀ ਸਿਫਤਾਂ ਕਰਦਿਆਂ ਕਰਦਿਆਂ ਗਾਲ ਕੱਢ ਬੈਠੇ ਨੇ। Bureau report, Jagbani TV.